ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਜੋ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਬੀਤੀ ਰਾਤ ਪੰਜਾਬ ਦੇ ਵਿੱਚ ਹਨੇਰੀ ਤੇ ਤੂਫਾਨ ਆਇਆ, ਜਿਸ ਕਾਰਨ ਕਾਫੀ ਜ਼ਿਆਦਾ ਤਬਾਹੀ ਮਚਦੀ ਹੋਈ ਨਜ਼ਰ ਆਈ ਹੈ। ਲਗਾਤਾਰ ਅਜਿਹੀਆਂ ਵੀਡੀਓਜ਼ ਹੁਣ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਕਾਫੀ ਜ਼ਿਆਦਾ ਕਹੀਏ ਤਾਂ ਇਸ ਹਨੇਰੀ ਨੇ ਕਹਿਰ ਮਚਾਇਆ ਹੈ। ਤੂਫਾਨ ਆਉਂਦਾ ਹੋਇਆ ਜਿਸ ਤਰੀਕੇ ਨਜ਼ਰ ਆ ਰਿਹਾ ਸੀ ਤੇ ਹੁਣ ਵੀਡੀਓਜ਼ ਜੋ ਸਾਹਮਣੇ ਆਈਆਂ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਕਈ ਥਾਵਾਂ ਤੇ ਇਸ ਵੇਲੇ ਘਰ ਦੀਆਂ ਜਿਹੜੀਆਂ ਕੰਧਾਂ ਹੁੰਦੀਆਂ ਨੇ ਉਹ ਵੀ ਟੁੱਟ ਗਈਆਂ ਹੈ, ਜਿਸ ਕਾਰਨ ਕਾਫੀ ਜ਼ਿਆਦਾ ਨੁਕਸਾਨ ਦੀ ਖਬਰ ਵੀ ਸਾਹਮਣੇ ਆਈ ਹੈ। ਹੁਣ ਗਲੀ ਦੇ ਵਿੱਚ ਕਈ ਲੋਕ ਆਪਣੀਆਂ ਗੱਡੀਆਂ ਖੜੀਆਂ ਕਰ ਦਿੰਦੇ ਨੇ ਤੇ ਜਿਸ ਇਲਾਕੇ ਦੇ ਵਿੱਚ ਆ ਕੰਧਾਂ ਟੁੱਟਣ ਦੀ ਖਬਰ ਸਾਹਮਣੇ ਆਈ ਹੈ, ਇਹ ਕੰਧਾਂ ਉਹਨਾਂ ਵਾਹਨਾਂ ਦੇ ਉੱਤੇ ਗਿਰੀਆਂ ਹੈ ਤੇ ਲੱਖਾਂ ਦਾ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ। ਤੇ ਹੁਣ ਲਗਾਤਾਰ ਇਹ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਤੂਫਾਨ ਨੇ ਪੰਜਾਬ ਦੇ ਵਿੱਚ ਕਹਿਰ ਮਚਾਇਆ ਹੈ। ਵੱਖ-ਵੱਖ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਪੇੜ ਜਿਹੜੇ ਲਗਾਏ ਗਏ ਨੇ ਸੜਕਾਂ ਦੇ ਕਿਨਾਰੇ ਉਹ ਵੀ ਇਸ ਤੂਫਾਨ ਦੇ ਕਾਰਨ ਟੁੱਟੇ, ਜਿਸ ਕਾਰਨ ਰਸਤੇ ਬਲੌਕ ਹੁੰਦੇ ਹੋਏ ਵੀ ਨਜ਼ਰ ਆਏ ਨੇ ਤੇ ਹੁਣ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਕਰਨਾ ਪੈ ਸਕਦਾ ਹੈ। ਤੇ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਇਸ ਤਬਾਹੀ ਨੇ ਕਿਸੇ ਤਰੀਕੇ ਦਾ ਕੋਈ ਨੁਕਸਾਨ ਕੀਤਾ ਹੈ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਜ਼ਰੂਰ ਦੱਸੋ ਕਿ ਕੀ ਨੁਕਸਾਨ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ। ਇਹ ਜਿਹੜੀਆਂ ਵੀਡੀਓਜ਼ ਤੁਸੀਂ ਵੇਖ ਰਹੇ ਹੋ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀ ਹੈ, ਜਿੱਥੋਂ ਦੀ ਕਿ ਲਗਾਤਾਰ ਤਬਾਹੀ ਦੀਆਂ ਖਬਰਾਂ ਹੀ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਬੀਤੀ ਰਾਤ ਕਾਫੀ ਜ਼ਿਆਦਾ ਤੂਫਾਨ ਆਉਂਦਾ ਹੋਇਆ ਨਜ਼ਰ ਆਇਆ ਤੇ ਹਨੇਰੀ ਚੱਲੀ, ਜਿਸ ਕਾਰਨ ਥੋੜੀ ਬਹੁਤ ਬੂੰਦਾਬਾਰੀ ਹੁੰਦੀ ਹੋਈ ਵੀ ਕਈ ਇਲਾਕਿਆਂ ਦੇ ਵਿੱਚ ਨਜ਼ਰ ਜ਼ਰੂਰ ਆਈ ਹੈ। ਤੇ ਬੀਤੇ ਦਿਨ ਹੀ ਇਹ ਖਬਰ ਸਾਹਮਣੇ ਆ ਚੁੱਕੀ ਸੀ ਕਿ ਪੰਜਾਬ ਦੇ ਵਿੱਚ ਮੌਸਮ ਖਰਾਬ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਯੈਲੋ ਅਲਰਟ ਜਾਰੀ ਹੋ ਗਿਆ ਸੀ ਕਿ 2 ਦਿਨ ਹੁਣ ਪੰਜਾਬ ਦੇ ਵਿੱਚ ਹਨੇਰੀ ਚੱਲ ਸਕਦੀ ਹੈ ਤੇ ਕਾਫੀ ਜ਼ਿਆਦਾ ਕਹੀਏ ਤਾਂ ਤਾਪਮਾਨ ਦੇ ਵਿੱਚ ਵੀ ਗਿਰਾਵਟ ਹੋਣ ਦੀ ਸੰਭਾਵਨਾ ਜਿਹੜੀ ਹੈ ਉਸ ਵੇਲੇ ਦੱਸੀ ਜਾ ਰਹੀ ਸੀ। ਤੇ ਜਦ ਬੀਤੀ ਰਾਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਹ ਹਨੇਰੀ ਆਈ ਹੈ, ਤੂਫਾਨ ਆਉਂਦਾ ਹੋਇਆ ਨਜ਼ਰ ਆਇਆ, ਜਿਸ ਦੇ ਕਾਰਨ ਕਿ ਬਹੁਤ ਸਾਰਾ ਨੁਕਸਾਨ ਵੀ ਹੋਇਆ ਹੈ। ਖਾਸ ਕਰਕੇ ਉਹਨਾਂ ਲੋਕਾਂ ਦਾ ਨੁਕਸਾਨ ਇਸ ਵੇਲੇ ਹੁੰਦਾ ਹੋਇਆ ਨਜ਼ਰ ਆਇਆ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਇਸ ਹਨੇਰੀ ਦੇ ਕਾਰਨ, ਤੂਫਾਨ ਦੇ ਕਾਰਨ ਕੰਧਾਂ ਟੁੱਟ ਗਈਆਂ ਨੇ ਤੇ ਆਸ-ਪਾਸ ਜਿਹੜੀਆਂ ਉਸ ਵੇਲੇ ਗੱਡੀਆਂ ਖੜੀਆਂ ਸੀ ਉਹਨਾਂ ਗੱਡੀਆਂ ਦੇ ਉੱਤੇ ਇਹ ਇੱਟਾਂ ਆ ਕੇ ਗਿਰੀਆਂ, ਜਿਸ ਕਾਰਨ ਜਿਨ੍ਹਾਂ ਦੀਆਂ ਵੀ ਉਹ ਗੱਡੀਆਂ ਸੀ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ। ਤੇ ਹੁਣ ਤੁਸੀਂ ਵੀ ਕਮੈਂਟ ਕਰੋ ਤੇ ਦੱਸੋ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਹਾਡੇ ਇਲਾਕੇ ਦੇ ਵਿੱਚ ਵੀ ਤੂਫਾਨ ਆਇਆ ਹੈ ਜਾਂ ਫਿਰ ਨਹੀਂ, ਤੇ ਕਿਸੇ ਨੁਕਸਾਨ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚੇ, ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਪੰਜਾਬ ਦੇ ਵਿੱਚ ਬੀਤੀ ਰਾਤ ਜੋ ਹਨੇਰੀ ਤੇ ਤੂਫਾਨ ਆਇਆ ਹੈ ਉਸ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਤੇ ਕਈ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੋਇਆ ਵੀ ਨਜ਼ਰ ਆਇਆ ਹੈ।
ਬਹੁਤ ਜ਼ਬਰਦਸਤ ਤੂਫਾਨ ਸੀ, ਹਰ ਗਲੀ ਮੋੜ ਤੇ ਜਿੰਨੇ ਵੀ ਦਰਖਤ ਸੀ ਸਭ ਤੋੜ ਭੰਨ ਕਰਤੀ।
ਆ ਬੋਰਡ ਵੀ ਡਿੱਗਿਆ,
ਆਹ ਬੋਰਡ ਟੁੱਟ ਗਿਆ ਰਾਤ ਦੀ ਤੂਫਾਨ ਦੇ ਵਿੱਚ ਪੂਰੀ ਤਰ੍ਹਾਂ।
ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਬਹੁਤ ਦਿੱਕਤ ਹੈ, ਜਿਹੜਾ ਨੇ ਦੂਰ ਨੇੜੇ ਜਾਣਾ ਜੀ, ਰਸਤੇ ਬਲੌਕ ਨੇ ਚਾਰ ਚੁਫੇਰਿਓਂ, ਕੋਈ ਟਾਈਮ ਨਾਲ ਜਾ ਨਹੀਂ ਸਕਦਾ, ਆ ਨਹੀਂ ਸਕਦਾ।
ਹੂੰ ਹੂੰ ਵਣ ਵਕਤ ਜਿਹੜੇ ਦਰਖਤ ਡਿੱਗੇ ਉਹਨਾਂ ਨੂੰ ਮੰਗ ਕਰਦੇ ਹੋ ਵੀ ਛੇਤੀ ਲਾਂਘਾ ਕਰ।
ਛੇਤੀ ਤੋਂ ਛੇਤੀ ਉਹ ਦਰਖਤ ਪੱਟੇ ਸਾਫ਼ ਕਰੇ ਜਾਣ ਤੇ ਰਸਤੇ ਵਿਹਲੇ ਸਾਫ਼ ਕੀਤੇ ਜਾਣ, ਚਲਦੇ ਕੀਤੇ ਜਾਣ।
ਬਹੁਤ ਭੈੜਾ ਤੂਫਾਨ ਸੀਗਾ, ਬਹੁਤ ਹੀ ਜ਼ਿਆਦੇ।
ਹੂੰ
ਐਂ ਸੀ ਵੀ ਇਹ ਤੇ ਇਹਨੇ ਬੰਦ ਹੀ ਨਹੀਂ ਹੋਣਾ ਜਿਸ ਹਿਸਾਬ ਨਾਲ ਇਹਦੀ ਸਪੀਡ ਸੀ।
ਹੂੰ
ਪਰ ਇਹ 'ਚ ਇਹ ਹੈ ਵੀ ਆਪਾਂ ਜਿਹੜੇ ਖੇਤ ਜਿਹੜੇ ਹੁਣ ਨਾੜ ਆ, ਉਹ 'ਤੇ ਕਿੰਨਾ ਖਰਚਾ ਆਉਂਦਾ? ਕੋਈ ਖਰਚਾ ਨਹੀਂ ਆਉਂਦਾ। ਨਾੜ ਨੂੰ ਅੱਗ ਲਾ ਕੇ ਵੀਡੀਓ ਆ ਰਹੀਆਂ, ਦੇਖੀਆਂ ਨਹੀਂ ਜਾ ਰਹੀਆਂ, ਘੁੱਗੀਆਂ ਦੇ ਬੱਚੇ ਸੜ ਰਹੇ ਆ।
ਹੂੰ
ਜਿੰਨਾ ਆਪਾਂ ਕੁਦਰਤ ਨੂੰ, ਕੁਦਰਤ ਦਾ ਨੁਕਸਾਨ ਪਹੁੰਚਾਵਾਂਗੇ, ਉਹੀ ਕੁਦਰਤ ਆਪਾਂ ਨੂੰ ਮੋੜ ਕੇ ਦਿੰਦੀ ਹੈ।
ਹੂੰ
ਹੁਣ ਦੇਖੋ ਕੁਦਰਤ ਨੇ ਕਿੰਨੇ ਦਰਖਤ ਤੋੜਤੇ, ਨਿੰਮ ਟਾਹਲੀਆਂ ਤਹਿਸ ਨਹਿਸ ਹੀ ਕਰਤੀਆਂ, ਜੋ ਆਪਾਂ ਨੂੰ ਕਿੰਨਾ ਆਕਸੀਜਨ ਦਿੰਦੀਆਂ ਸੀਗੀਆਂ।
ਹੂੰ
ਜਿਹੜੇ ਸੜਕਾਂ 'ਤੇ ਖੜ੍ਹੇ ਦਰਖਤ ਸੀਗੇ ਉਹ ਵੀ ਟੁੱਟ ਗਏ, ਜਿਹਦੇ ਖੜ੍ਹੇ ਲੋਕ ਆਪਦੀ ਕਾਰ ਲਾ ਲੈਂਦੇ ਸੀ, ਛਾਵੇਂ ਖੜ੍ਹ ਜਾਂਦੇ ਸੀਗੇ।
ਹੂੰ ਹੂੰ
ਉਹ ਆਪਾਂ ਤਾਂ ਇਹ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਕਿਉਂ ਕੁਦਰਤ ਨਾਲ ਖਿਲਵਾੜ ਕਰਦੇ ਹੋ, ਕੁਦਰਤ ਬਹੁਤ ਵੱਡੀ ਚੀਜ਼ ਹੈ।
ਰਸਤੇ ਬਲੌਕ ਹੋਏ ਪਏ ਆ, ਉਹਨਾਂ ਨੂੰ ਵੀ ਮੰਗ ਕਰਦੇ।
ਬਾਕੀ ਜਿਹੜੇ ਰਸਤੇ ਬਲੋਕ ਹੋਏ ਪਏ, ਅਸੀਂ ਵਣ ਰੇਂਜ ਵਿਭਾਗ ਨੂੰ ਬੇਨਤੀ ਕਰਦੇ ਹਾਂ ਵੀ ਉਹ ਰਸਤੇ ਖੁਲ੍ਹਾਉਣ ਅਤੇ ਰਸਤੇ ਖੁਲ੍ਹਾ ਕੇ ਨਾ ਜਿਹੜੇ ਦਰਖਤ ਡਿੱਗੇ ਪਏ ਆ ਉਹਨਾਂ ਦੀ ਵੀ ਸਾਂਭ ਸੰਭਾਲ ਕਰਨ।